ਵੀ ਜਿਹੜੀ ਸਰਕਾਰ ਹੈ ਬਿਲਕੁਲ ਅਨਡੈਮੋਕ੍ਰੈਟਿਕ ਰੂਟ ਤੇ ਚੱਲ ਰਹੀ ਆ। ਜੇ ਕੋਈ ਪੱਤਰਕਾਰ ਬੋਲਦੇ ਆ, ਉਹਨੂੰ ਚੱਕ ਕੇ ਜੇਲ੍ਹ ਸੁੱਟਿਆ ਜਾਂਦਾ। ਜੇ ਕੋਈ ਇੰਟੈਲੈਕਚੁਅਲ ਬੋਲਦੇ ਆ, ਉਹਨੂੰ ਚੱਕ ਕੇ ਜੇਲ੍ਹ ਸੁੱਟਿਆ ਜਾਂਦਾ। ਸੋ ਜਿਸ ਤਰ੍ਹਾਂ ਸੰਜੇ ਸਿੰਘ ਜੀ ਦੀ ਗ੍ਰਿਫਤਾਰੀ ਕੀਤੀ ਹੈ, ਅਸੀਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਵੀ ਕਰਦੇ ਹਾਂ ਔਰ ਬਿਲਕੁਲ ਸੜਕਾਂ ਤੇ ਆ ਕੇ ਸਰਕਾਰ ਦੇ ਦੰਦ ਖੱਟੇ ਕਰਾਂਗੇ। ਮੈਂ ਸਮਝਦਾ ਵੀ ਕੇਂਦਰ ਸਰਕਾਰ ਨੂੰ ਅਜਿਹੀਆਂ ਕਾਰਵਾਈਆਂ ਤੋਂ ਬੰਦੇਸ਼ ਕਰਨਾ ਚਾਹੀਦਾ, ਇਹਦੇ ਨਾਲ ਲੋਕਾਂ ਦੇ ਅੰਦਰ ਜਿਹੜਾ ਡੈਮੋਕ੍ਰੇਸੀ ਦੇ ਪ੍ਰਤੀ, ਜਿਹੜੀ ਸਰਕਾਰਾਂ ਦੇ ਪ੍ਰਤੀ ਮਤਲਬ ਜਿਹੜੀ ਲੋਕਾਂ ਦੀ ਇੱਕ ਹੁੰਦੀ ਹੈ ਵੀ ਸਰਕਾਰ ਲੋਕਾਂ ਨੂੰ ਸੁਰੱਖਿਆ ਲਈ, ਉਹਨੂੰ ਸੱਟ ਵੱਜਦੀ ਹੈ। ਸੋ ਮੈਂ ਇਹਦੀ ਨਿੰਦਿਆ ਕਰਦਾ ਹਾਂ ਔਰ ਬਾਕੀ ਪਾਰਟੀ ਜੋ ਵੀ ਇਹਦੇ ਵਾਸਤੇ ਸੰਬੰਧ 'ਚ ਕਾਲ ਕਰੇਗੀ, ਡਟ ਕੇ ਉਹਦੇ ਉੱਤੇ ਨਾਲ ਅਸੀਂ ਕਰਾਂਗੇ।
ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ।
ਬਿਲਕੁਲ, ਅਸੀਂ ਤਾਂ ਅਪੀਲ ਕਰ ਸਕਦੇ ਹਾਂ ਔਰ ਮੈਂ ਜ਼ਰੂਰ ਇਹ ਕਹਾਂਗਾ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਸੈਂਕੜੇ ਸਾਲ ਪਹਿਲਾਂ ਵਾਤਾਵਰਨ ਨੂੰ ਲੈ ਕੇ, ਉਹਨਾਂ ਦੀ ਗੱਲ ਹੀ ਆਪਾਂ ਮੰਨ ਲਈਏ। ਸੋ ਕਿਸਾਨ ਵੀਰਾਂ ਨੇ ਵੀ ਇਸੇ ਮੌਸਮ 'ਚ ਸਾਹ ਲੈਣਾ, ਇਸੇ ਵਾਤਾਵਰਨ 'ਚ ਉਹਨਾਂ ਨੇ ਵੀ ਜੀਣਾ। ਸੋ ਸਾਡੀ ਹੰਬਲ ਰਿਕੁਐਸਟ ਹੈ ਵੀ ਬਹੁਤ ਸਬਸਟੀਟਿਊਟ ਆਏ ਆ, ਉਹਨਾਂ ਦਾ ਇਸਤੇਮਾਲ ਕਰਕੇ ਪਰਾਲੀ ਦਾ ਨਿਪਟਾਰਾ ਕੀਤਾ ਜਾਵੇ, ਪਰਾਲੀ ਜਲਾਣੀ ਨਹੀਂ ਚਾਹੀਦੀ।
ਲਾਸਟ ਕੁਐਸਚਨ ਹੈ, SYL ਤੇ ਪ੍ਰਤਾਪ ਬਾਜਵਾ ਕਹਿ ਰਹੇ ਕਿ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਤੇ ਚਰਨਜੀਤ ਸਿੰਘ ਚੰਨੀ ਨੇ ਡਿਮਾਂਡ ਕੀਤੀ ਹੈ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ। ਅੱਜ ਕੈਬਨਿਟ ਦੀ ਮੀਟਿੰਗ ਵੀ ਹੋਈ ਸੀ, ਕੀ ਰੂਪਰੇਖਾ ਬਣਾਈ ਜਾ ਰਹੀ ਹੈ ਅਗਲੀ?
ਬਿਲਕੁਲ, ਅਸੀਂ ਪੰਜਾਬ ਦੇ ਅੰਦਰ ਇੱਕ ਬੂੰਦ ਵੀ ਪਾਣੀ ਪੰਜਾਬ ਕੋਲ ਨਹੀਂ ਹੈ। ਪੰਜਾਬ ਦਾ ਪਾਣੀ ਪੰਜਾਬ ਲਈ ਹੀ ਮਤਲਬ ਜਿਹੜਾ ਪੂਰਾ ਨਹੀਂ ਹੈਗਾ। ਸੋ ਕਿਸੇ ਵੀ ਕੀਮਤ ਤੇ ਮਤਲਬ ਜਿਹੜਾ ਪੰਜਾਬ ਦਾ ਪਾਣੀ ਬਾਹਰ ਨਹੀਂ ਜਾਣ ਦਿੱਤਾ ਜਾਏਗਾ ਔਰ ਉਹਦੀ ਰਾਖੀ ਕਰੇਗੀ ਸਰਕਾਰ ਦੀ ਪੂਰੀ ਤਰ੍ਹਾਂ ਵਚਨਬੱਧਤਾ। ਔਰ ਮਾਨਯੋਗ ਮੁੱਖ ਮੰਤਰੀ ਜਿਸ ਤਰ੍ਹਾਂ ਉਹਨਾਂ ਨੇ ਹਿਸਟੋਰੀਕਲ ਫੈਸਲੇ ਪਿਛਲੇ ਦਿਨਾਂ 'ਚ ਲਏ ਆ ਪੰਜਾਬ ਦੇ ਪਾਣੀਆਂ ਦੇ ਸਵਾਲ ਦੇ ਉੱਤੇ, ਮੈਂ ਸਮਝਦਾ ਵੀ ਬਹੁਤ ਹੀ ਇੱਕ ਸਾਇੰਟੀਫਿਕ ਬੇਸ ਦੇ ਉੱਤੇ ਬੜੇ ਐਨਰਜੈਟਿਕ ਢੰਗ ਦੇ ਨਾਲ ਉਹ ਇਸ ਸਵਾਲ ਨੂੰ ਲੈ ਕੇ ਉਹ ਕੰਮ ਕਰ ਰਹੇ ਨੇ ਔਰ ਅਸੀਂ ਪੰਜਾਬ ਦੇ ਪਾਣੀ ਦੀ ਰਾਖੀ ਕਰਾਂਗੇ। ਪਹਿਲੀ ਗੱਲ ਤਾਂ ਖੰਨਾ ਮੰਡੀ ਬੜੀ ਇਤਿਹਾਸਕ ਮੰਡੀ ਹੈ ਜੀ ਔਰ ਮੈਂ ਜਿਸ ਮੰਡੀ 'ਚ ਆਇਆ, ਸੋ ਪੰਜਾਬ ਦੇ ਅੰਦਰ ਪੈਡੀ ਦਾ ਸੀਜ਼ਨ ਜਿਹੜਾ ਆ ਉਹ ਪਹਿਲੀ ਤਰੀਕ ਤੋਂ ਸ਼ੁਰੂ ਹੋ ਚੁੱਕਿਆ। ਸੋ ਪੰਜਾਬ ਖੇਤੀਬਾੜੀ ਪ੍ਰਧਾਨ ਸਾਡੀ ਸਟੇਟ ਹੈਗੀ ਆ ਔਰ ਇਹ ਦੋਵੇਂ ਸੀਜ਼ਨ, ਪੰਜਾਬ ਦੇ ਅੰਦਰ ਪੈਡੀ ਔਰ ਵੀਟ ਦਾ ਸੀਜ਼ਨ ਪੰਜਾਬ ਦੀ ਇਕੋਨਮੀ ਦੇ ਅੰਦਰ ਬਹੁਤ ਵੱਡਾ ਇਹਨਾਂ ਦਾ ਰੋਲ ਹੈਗਾ, ਬੜੀ ਵੱਡੀ ਭੂਮਿਕਾ। ਸੋ ਨਾ ਕੇਵਲ ਕਿਸਾਨ ਬਲਕਿ ਇਹਦੇ ਨਾਲ ਆੜ੍ਹਤੀ, ਮਿਲਰਸ, ਮਜ਼ਦੂਰ ਵੀ, ਸੋ ਬਹੁਤ ਸਾਰੇ ਕਰੋੜਾਂ ਲੋਕ ਇਸ ਸੀਜ਼ਨ ਨਾਲ ਜੁੜੇ ਆ, ਜਿਨ੍ਹਾਂ ਦੀਆਂ ਆਸਾਂ ਉਮੀਦਾਂ ਇਹਦੇ ਨਾਲ ਜੁੜੀਆਂ ਹੁੰਦੀਆਂ ਨੇ। ਸੋ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜਾ ਸੀਜ਼ਨ ਸ਼ੁਰੂ ਹੋਇਆ 1 ਅਕਤੂਬਰ ਤੋਂ ਸਰਕਾਰੀ ਖਰੀਦ ਦਾ ਝੋਨੇ ਦੀ, ਉਹਦੇ ਸੰਦਰਭ 'ਚ ਅੱਜ ਮੈਂ ਖੰਨਾ ਮੰਡੀ 'ਚ ਆਇਆ। ਇਸ ਤੋਂ ਪਹਿਲੋਂ ਸਰਹੰਦ ਦੇ ਅੰਦਰ, ਹੁਣ ਇਸ ਤੋਂ ਬਾਅਦ ਫਿਲੌਰ ਜਾਣਾ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਕਿਸਾਨ ਹੈ, ਕਿਸਾਨ ਦੀ ਦੋ ਚਿੰਤਾਵਾਂ ਹੁੰਦੀਆਂ ਨੇ ਮੰਡੀ ਨੂੰ ਲੈ ਕੇ ਜਦੋਂ ਫਸਲ ਲੈ ਕੇ ਉਹ ਆਉਂਦਾ ਮੰਡੀ 'ਚ। ਪਹਿਲੀ ਉਹਦੀ ਚਿੰਤਾ ਹੁੰਦੀ ਹੈ ਕਿ ਟਾਈਮ ਸਿਰ ਮੇਰਾ ਅਨਾਜ ਮੰਡੀ 'ਚ ਚੱਕਿਆ ਜਾਵੇ। ਜਿਹੜੀ ਆਮ ਪਰਸੈਪਸ਼ਨ ਬਣੀ ਹੈ ਪੁਰਾਣੀ ਜਾਂ ਪ੍ਰੈਕਟਿਸ ਵੀ ਕਹਿ ਲਓ, ਇਸ ਕਿਸਮ ਦੀ ਰਹੀ ਹੈ ਕਿ ਕਿਸਾਨ 4-4, 5-5 ਹਫ਼ਤੇ, ਹਫ਼ਤਾ ਭਰ ਵੀ ਉਹਨੂੰ ਮੰਡੀਆਂ 'ਚ ਬਹਿਣੇ ਪੈਂਦਾ ਸੀਗਾ ਤੇ ਫਿਰ ਉਹਦੇ ਚੋਂ ਨਿਕਲਦਾ ਹੀ ਕਿਸਾਨ ਦੀ ਦੀਵਾਲੀ ਤੇ ਵਿਸਾਖੀ ਜਿਹੜੀ ਆ ਉਹ ਮੰਡੀ ਢੇਰੀਆਂ 'ਚ ਗੁਜ਼ਰਦੀ ਹੈ, ਉਹ ਤੇ ਸੋਣੇ ਪੈਂਦਾ ਉਹਨੂੰ। ਪਰ ਕਿਉਂਕਿ ਜਦੋਂ ਦੀ ਪੰਜਾਬ ਦੇ ਅੰਦਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਇਹ ਸਰਕਾਰ ਨੇ ਆਪਣੇ ਸ਼ੁਰੂਆਤੀ ਦਿਨਾਂ ਤੋਂ ਹੀ, ਇਹ ਸਾਡਾ ਚੌਥਾ ਸੀਜ਼ਨ ਹੈਗਾ, ਦੋ ਸੀਜ਼ਨ ਪੈਡੀ ਦੇ ਗਏ ਆ, ਉਹ ਹੋ ਗਏ ਆ ਤੇ ਦੋ ਵੀਟ ਦੇ। ਤੋ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਮੰਡੀ 'ਚ ਦਿੱਕਤ ਨਾ ਆਵੇ, ਸਾਡੀ ਸਰਕਾਰ ਦੀ ਲਗਾਤਾਰ ਅਸੀਂ ਇਸ ਮਾਮਲੇ 'ਚ ਅਲਰਟ ਰਹਿੰਦੇ ਹਾਂ। ਸੋ ਪੰਜਾਬ ਦੇ ਅੰਦਰ ਮੈਂ ਕਹਿ ਸਕਦਾ ਵੀ ਇਹਨਾਂ 4 ਦਿਨਾਂ 'ਚ, ਕੱਲ੍ਹ 4 ਅਕਤੂਬਰ ਤੱਕ 2 ਲੱਖ ਤੋਂ ਉੱਪਰ, 2 ਲੱਖ ਮੀਟ੍ਰਿਕ ਟਨ ਤੋਂ ਉੱਪਰ ਜਿਹੜੀ ਪੈਡੀ ਪੰਜਾਬ ਦੀਆਂ ਮੰਡੀਆਂ 'ਚ, ਵੱਖ-ਵੱਖ ਮੰਡੀਆਂ 'ਚ ਆਈ ਹੈ ਔਰ ਲਗਭਗ 8, 8.5 ਲੱਖ ਕਿਸਾਨ ਪੰਜਾਬ ਦਾ ਮੰਡੀ 'ਚ ਆਉਂਦਾ ਤੇ ਉਹਦੇ ਲਈ 1854 ਖਰੀਦ ਕੇਂਦਰ ਪੰਜਾਬ 'ਚ ਬਣੇ ਆ, ਜਿਨ੍ਹਾਂ ਦੇ ਅੰਦਰ ਇਹ ਫਸਲ ਆਉਂਦੀ ਹੈ ਔਰ ਜਿਹੜੀ ਆ ਉਹ ਵੱਖ-ਵੱਖ ਏਜੰਸੀਆਂ ਦੇ ਵੱਲੋਂ ਖਰੀਦੀ ਜਾਂਦੀ ਹੈ। ਸੋ ਜਿੱਦਾਂ ਮੈਂ ਦੱਸਿਆ ਵੀ 2 ਲੱਖ ਮੀਟ੍ਰਿਕ ਟਨ ਤੋਂ ਉੱਪਰ ਪੈਡੀ ਕੱਲ੍ਹ ਤੱਕ ਦੀ ਰਿਕਾਰਡ ਕੀਤੀ ਗਈ ਹੈ ਔਰ ਮੈਨੂੰ ਖੁਸ਼ੀ ਹੈ ਵੀ 1,77,000 ਦੇ ਕਰੀਬ ਇਹਦੀ ਖਰੀਦ ਕੀਤੀ ਜਾ ਚੁੱਕੀ ਹੈ ਮੰਡੀਆਂ ਦੇ ਅੰਦਰ ਔਰ 24 ਕਰੋੜ ਰੁਪਏ ਦੇ ਲਗਭਗ, ਕੱਲ੍ਹ ਦੇ ਮੈਂ ਅੰਕੜੇ ਕਹਿ ਰਿਹਾ, ਅੱਜ ਦੇ ਆਣੇ ਆ ਸ਼ਾਮ ਨੂੰ, 24 ਕਰੋੜ ਰੁਪਏ ਦੇ ਲਗਭਗ ਪੈਸਾ ਜਿਹੜਾ ਹੈ ਉਹ ਕਿਸਾਨਾਂ ਦੇ ਖਾਤੇ 'ਚ ਜਾ ਚੁੱਕਿਆ। ਸੋ ਸਾਡਾ ਵਾਅਦਾ ਹੈ ਵੀ ਕਿਸਾਨ ਮੰਡੀ 'ਚ ਆਵੇ, ਉਸੇ ਦਿਨ ਫਸਲ ਚੱਕਾਂਗੇ ਔਰ 24 ਘੰਟਿਆਂ ਦੇ ਵਿੱਚ ਵਿੱਚ ਉਹਦੇ ਖਾਤੇ 'ਚ ਪੈਸੇ ਪੈਣ, ਇਹ ਸਾਡੇ ਹਰ ਪੱਖ ਤੋਂ ਯਤਨ ਅਸੀਂ ਕਰ ਰਹੇ ਹਾਂ। ਸੋ ਮੈਨੂੰ ਖੁਸ਼ੀ ਹੈ ਵੀ ਪੰਜਾਬ ਦੇ ਅੰਦਰ ਜੋ ਰਿਪੋਰਟਾਂ ਨੇ, ਜੋ ਫੀਡਬੈਕ ਸਾਡੇ ਕੋਲ ਪਹੁੰਚੀ ਹੈ ਵੀ ਇਸ ਵਾਰ ਪੰਜਾਬ ਦੇ ਅੰਦਰ ਕੰਪੈਰੀਟਿਵਲੀ ਜਿਹੜਾ ਉਹ ਦਾਣਾ ਵੀ ਅੱਛਾ ਔਰ ਅਨਾਜ ਔਰ ਝਾੜ ਵੀ ਪੰਜਾਬ ਦੇ ਵਿੱਚ ਵਧੂਗਾ। ਸੋ ਸਾਨੂੰ 182 ਮਤਲਬ ਲੱਖ ਮੀਟ੍ਰਿਕ ਟਨ ਦਾ ਜਿਹੜਾ ਟਾਰਗੇਟ ਮਿਲਿਆ, ਉਹ ਟਾਰਗੇਟ ਅਸੀਂ ਪੂਰਾ ਕਰਾਂਗੇ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਇਹ ਮਤਲਬ ਬੇਨਤੀ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ, ਕੋਈ ਤੌਖਲਾ ਤੁਹਾਡੇ ਮਨ 'ਚ ਨਹੀਂ ਹੋਣਾ ਚਾਹੀਦਾ। ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ ਔਰ ਇੱਕੇ ਸਾਡੀ ਅਪੀਲ ਹੈ ਕਿ ਫਸਲ ਨੂੰ ਸਵਾਰ ਕੇ ਮੰਡੀ 'ਚ ਲੈ ਕੇ ਆਉਣ, ਤਾਂ ਜੋ ਇੱਥੇ ਆ ਕੇ ਕਿਸੇ ਕਿਸਮ ਦੀ ਦਿੱਕਤ ਪੈਦਾ ਨਾ ਹੋਵੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ 'ਚ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਸਾਰੇ ਹੀ ਮੰਤਰੀ ਸਾਹਿਬਾਨ, ਸਾਡੇ ਟੋਟਲ ਐਮਐਲਏ ਸਾਹਿਬਾਨ, ਸਾਡੇ ਚੇਅਰਮੈਨ ਲਗਾਤਾਰ ਇਹਨਾਂ ਦਿਨਾਂ ਦੇ ਅੰਦਰ ਮੰਡੀਆਂ ਦੇ ਆਲੇ ਦੁਆਲੇ ਰਹਿਣਗੇ ਤਾਂ ਜੋ ਜਿਹੜਾ ਝੋਨੇ ਦੀ ਖਰੀਦ ਦੇ ਪ੍ਰਬੰਧ ਨੇ ਉਹ ਸਮੂਥਲੀ ਚੱਲ ਸਕਣ। ਔਰ ਇਹਦੇ ਲਈ ਅੱਜ ਮੈਂ ਖੰਨੇ ਮੰਡੀ 'ਚ ਆਇਆ। ਸੋ ਮੈਨੂੰ ਇੱਥੇ ਆ ਕੇ ਵੀ ਖੁਸ਼ੀ ਹੋਈ ਹੈ ਕਿ ਬਹੁਤ ਸਮੂਥਲੀ ਕੰਮ ਚੱਲ ਰਿਹਾ। ਸਾਡੇ ਅਧਿਕਾਰੀ ਸਾਹਿਬਾਨ, ਟੋਟਲ ਪ੍ਰਸ਼ਾਸਨ ਔਰ ਸਾਡੇ ਐਮਐਲਏ ਸਾਹਿਬਾਨ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਮੈਨੂੰ ਲੱਗਦਾ ਵੀ ਇਸ ਵਾਰ ਜਿਹੜਾ ਸੀਜ਼ਨ ਹੈ।